ਬਾਦਲਾਂ ਦੀਆਂ ਤੇ ਸ਼੍ਰੋਮਣੀ ਕਮੇਟੀ ਦੀਆਂ ਜੀ ਗੰਦੀਆਂ ਤੇ ਘਟੀਆ ਕਰਤੂਤਾਂ ਦੇਖ ਲਓ, ਇਹ ਕਿੱਡੇ ਪੰਥ ਦੇ ਦੁਸ਼ਮਣ ਬਣ ਚੁੱਕੇ ਨੇ, ਸਰਕਾਰੀ ਹੋ ਗਏ ਨੇ। ਦੇਖੋ ਕਿੱਡਾ ਘੋਰ ਪਾਪ ਕਰਦੇ ਨੇ ਇਹ ਪਾਪੀ। ਜਿਹੜੇ ਪਾਪ ਕਰਨ ਲੱਗੇ ਸੀ ਪਟਿਆਲੇ ਵਾਲੇ ਰਾਜੇ ਹਰਾਮੀ, ਉਹਨਾਂ ਰਾਜਿਆਂ ਨੇ ਆਪਣੇ ਘਰੇ, ਤੁਸੀਂ ਉਹਨਾਂ ਦੇ ਘਰ ਅੱਜ ਵੀ ਦੇਖ ਸਕਦੇ ਹੋ ਕਿ ਜੋਤ ਚੱਲਦੀ ਹੁੰਦੀ ਆ। ਉਹ ਜੋਤ ਦੀ ਕਰਤੂਤ ਬਾਹਮਣਾਂ ਦੇ ਮਗਰ ਲੱਗ ਕੇ ਉਹਨਾਂ ਨੇ ਸ਼ੁਰੂ ਕੀਤੀ ਸੀ, ਪਟਿਆਲੇ ਵਾਲਿਆਂ ਨੇ। ਇਤਿਹਾਸ ਦੇਖ ਸਕਦੇ ਹੋ, ਸਾਡੇ ਗੁਰੂਆਂ ਨੇ ਵਹਿਮਾਂ ਭਰਮਾਂ ਤੋਂ ਰੋਕਿਆ ਸੀ। ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ, ਕਿਸੇ ਦੀ ਵੀ ਫੋਟੋ ਨੂੰ ਨਹੀਂ ਪ੍ਰਮੋਟ ਕਰਨਾ ਜਾਂ ਕਿਸੇ ਵੀ ਬੁੱਤ ਨੂੰ ਨਹੀਂ ਪੂਜਣਾ। ਪਰ ਅੱਜ ਕੀ ਹੋ ਰਿਹਾ ਤੁਸੀਂ ਦੇਖੋ, ਆਪ ਦੇਖ ਸਕਦੇ ਹੋ ਕਿ ਬਾਬਾ ਦੀਪ ਸਿੰਘ ਦੀ ਫੋਟੋ ਬਣਾ ਕੇ, ਬਾਬਾ ਦੀਪ ਸਿੰਘ ਦੀ ਕੋਈ ਫੋਟੋ ਨਹੀਂ ਹੈ, ਇਹ ਬਣਾਈਆਂ ਗਈਆਂ ਫੋਟੋਆਂ ਨੇ, ਫੋਟੋ ਬਣਾ ਕੇ ਉਹਦੇ ਮੱਥੇ ਤੇ ਅੰਗਰੇਜ਼ਾਂ ਦਾ ਲੋਗੋ ਲਾ ਦਿੱਤਾ ਜਨਰਲ ਅਡਵਾਇਰ ਦਾ। ਉਹ ਵੀ ਤੁਸੀਂ ਦੇਖ ਸਕਦੇ ਹੋ, ਉੱਤੇ ਮੱਥੇ ਤੇ ਉੱਤੇ ਜਨਰਲ ਅਡਵਾਇਰ ਦਾ ਲੋਗੋ ਲਾਇਆ ਹੋਇਆ। ਇਹਨੂੰ ਇਹ ਖੰਡਾ ਦੱਸਦੇ ਨੇ ਪਾਪੀ। ਇਹਨਾਂ ਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਨਹੀਂ ਦੀਂਦਾ, ਜੋ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਉਹ ਗੁਰਦੁਆਰੇ ਤੇ ਵੀ ਸ਼੍ਰੋਮਣੀ ਕਮੇਟੀ ਦਾ ਹੀ ਕਬਜ਼ਾ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਉਂਦੇ ਨੇ। ਕਹਿੰਦੇ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਫਿਰ ਬਾਬਾ ਦੀਪ ਸਿੰਘ ਦੇ ਹੱਥ 'ਚ ਖੰਡਾ ਫੜਿਆ। ਦੇਖੋ ਅੱਜ ਕੀ ਕਰਦੇ ਨੇ, ਅੰਗਰੇਜ਼ਾਂ ਦੇ ਲੋਗੋ ਨੂੰ ਖੰਡੇ ਦਾ ਦਰਜਾ ਦੇ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ ਇਹ ਪਾਪੀ। ਇਹ ਜਨਰਲ ਅਡਵਾਇਰ ਦੇ ਚੇਲੇ ਬਣ ਗਏ ਨੇ, ਗੁਰੂਆਂ ਦੇ ਸਿੰਘ ਨਹੀਂ ਬਣੇ। ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ ਜਾਂ ਗੁਰੂਆਂ ਦੇ ਦਿਨ ਦਿਹਾੜੇ ਮਨਾਉਣੇ ਇਸ ਕਰਕੇ ਕਿ ਪੈਸੇ ਇਕੱਠੇ ਹੋ ਜਾਣ। ਜੇ ਜਨਰਲ ਅਡਵਾਇਰ ਦੀ ਫੋਟੋ ਰੱਖਣਗੇ, ਕਿਸੇ ਨੇ ਪੈਸੇ ਨਹੀਂ ਇਹਨਾਂ ਨੂੰ ਦੇਣੇ, ਜੁੱਤੀਆਂ ਦੇਣੀਆਂ ਨੇ। ਪਰ ਇਹ ਐਡੇ ਹਰਾਮਖੋਰ ਬਣ ਗਏ ਨੇ, ਗੁਰੂ ਘਰ ਦਾ ਖਾ ਕੇ ਗੁਰੂ ਦਾ ਇਤਿਹਾਸ ਖਰਾਬ ਕਰਦੇ ਨੇ, ਬਰਬਾਦ ਕਰਦੇ ਨੇ ਇਹ ਦੁਸ਼ਟੇ ਹੋਏ ਪਾਪੀ। ਤੁਸੀਂ ਦੇਖ ਲਓ, ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸਦੇ ਨੇ। ਇਹ ਲੋਗੋ ਕਿਹੜੀ ਕੰਪਨੀ ਨੇ ਬਣਾਇਆ ਸੀ, ਉਹ ਥੱਲੇ ਤੁਹਾਨੂੰ ਲਿਖ ਕੇ ਵੀ ਦਿਖਾ ਰਹੇ ਆ, ਇੰਗਲਿਸ਼ 'ਚ ਲਿਖਿਆ ਹੋਇਆ, ਪੜ੍ਹ ਲਵੋ। ਇਸ ਕੰਪਨੀ ਨੇ ਇਹ ਲੋਗੋ ਬਣਾਇਆ ਸੀ। ਇਹ ਉਹ ਸਮੇਂ ਜਿਹੜੇ ਅਖੌਤੀ ਸਿੱਖ ਭਰਤੀ ਕੀਤੇ ਸੀ ਬ੍ਰਿਟਿਸ਼ ਹਕੂਮਤ ਨੇ, ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਸੀ। ਉਹ ਤੋਂ ਬਾਅਦ ਇਹ ਮੱਥੇ ਤੇ ਕਲੰਕ ਜਿਹੜੇ ਅੱਜ ਦੇ ਨਿਹੰਗ ਬਣੇ ਹੋਏ ਨੇ ਉਹ ਵੀ ਲਾਉਂਦੇ ਨੇ, ਫੋਟੋਆਂ ਉੱਤੇ ਵੀ ਇਹ ਲਾਉਣ ਲੱਗ ਗਏ। ਇਹ ਕਲੰਕ ਆ।
ਇਹ ਕਲੰਕ ਆ, ਗੁਲਾਮੀ ਦਾ ਕਲੰਕ ਆ। ਇਹ ਗੁਲਾਮੀ ਦੱਸਦੇ ਨੇ ਕਿ ਤੁਸੀਂ ਗੁਲਾਮ ਹੋ, ਅੰਗਰੇਜ਼ਾਂ ਦੇ ਗੁਲਾਮ ਹੋ। ਤੁਸੀਂ ਦੇਖ ਲਓ, ਉਹ ਲੋਗੋ ਦੇ ਉੱਪਰ ਤਾਜ ਲੱਗਿਆ ਹੋਇਆ, ਜਨਰਲ ਅਡਵਾਇਰ ਦੀ ਰਾਣੀ ਦਾ ਤਾਜ ਲੱਗਿਆ ਹੋਇਆ ਨਾ। ਇਹ ਗੁਲਾਮੀ ਆ ਕਿ ਤੁਸੀਂ ਗੁਲਾਮ ਹੋ ਸਾਡੇ। ਅੱਜ ਵੀ ਗੁਲਾਮੀ ਨਿਹੰਗ ਬਣੇ ਹੋਏ ਆਪਣੇ ਮੱਥੇ ਤੇ ਲਾ ਕੇ ਰੱਖਦੇ ਨੇ। ਅੱਜ ਵੀ ਗੁਲਾਮੀ ਗੁਰਦਾਰੇ ਦੀਆਂ ਕਮੇਟੀਆਂ ਝੰਡਿਆਂ ਤੇ ਲਾ ਕੇ ਝੰਡੇ ਚੜਾਉਂਦੇ ਨੇ ਗੁਰਦਾਰੇ 'ਚ। ਅੱਜ ਵੀ ਗੁਲਾਮੀ ਖਾਲਿਸਤਾਨ ਕਹਿਣ ਵਾਲੇ ਆਪਣੇ ਝੰਡਿਆਂ ਦੇ ਉੱਤੇ ਲਾਉਂਦੇ ਨੇ। ਇਹਨਾਂ ਨੇ ਗੁਲਾਮੀ ਮੰਨ ਲਈ ਆ, ਗੁਲਾਮ ਹੋ ਚੁੱਕੇ ਨੇ। ਇੱਕ ਪਾਸੇ ਕਹਿਣਗੇ ਖਾਲਿਸਤਾਨ ਬਣਾ ਕੇ ਰਹਾਂਗੇ ਤੇ ਦੂਜੇ ਪਾਸੇ ਗੁਲਾਮੀ ਦੇ ਲੋਗੋ ਨੂੰ ਝੰਡਿਆਂ ਤੇ ਲਾ ਕੇ ਤੁਰੇ ਫਿਰਦੇ ਨੇ। ਇਹ ਪਾਪੀ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ, ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸ ਕੇ ਇਹ ਪਾਪੀ। ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ, ਤੁਹਾਡੇ ਸਾਰੇ ਸਾਹਮਣੇ ਗੱਲਾਂ ਆ ਜਾਂਦੀਆਂ ਨੇ ਕਿ ਕਿਵੇਂ ਅੰਗਰੇਜ਼ਾਂ ਨੇ ਸਿੱਖਾਂ ਨੂੰ, ਗੁਰੂ ਦੇ ਖਾਲਸੇ ਨੂੰ ਖਾਸ ਨਹੀਂ ਰਹਿਣ ਦਿੱਤਾ, ਸਿੱਖਾਂ ਨੂੰ ਸਿੱਖ ਨਹੀਂ ਰਹਿਣ ਦਿੱਤਾ, ਸਿੱਖਣ ਨਹੀਂ ਕੁਛ ਦਿੱਤਾ, ਉਹਨਾਂ ਦੀ ਬੁੱਧੀ ਭ੍ਰਿਸ਼ਟ ਕਰ ਦਿੱਤੀ ਇਹ ਬ੍ਰਿਟਿਸ਼ ਹਕੂਮਤ ਨੇ ਉਹ ਸਮੇਂ ਦੇ ਸੱਤ ਵਿਰਾਸਤਾਂ ਦੇ ਰਾਜਿਆਂ ਦੇ ਨਾਲ ਰਲ ਕੇ। ਉਹ ਮਸਟੰਡਿਆਂ ਨੇ ਉਹ ਪਾਪ ਕੀਤੇ ਜੋ ਕਿ ਅੱਜ ਤੱਕ ਗੁਰੂ ਘਰਾਂ ਦੀਆਂ ਕਮੇਟੀਆਂ ਕਰ ਰਹੀਆਂ ਨੇ। ਸੱਚਖੰਡ ਹਜੂਰ ਸਾਹਿਬ ਸਭ ਤੋਂ ਪਹਿਲਾਂ ਖਾਲਸੇ ਨੂੰ ਦਾ ਇਤਿਹਾਸ ਬੇਇਤਿਹਾਸ ਕਰਨ ਲੱਗੀ ਬ੍ਰਿਟਿਸ਼ ਹਕੂਮਤ, ਕਿਉਂਕਿ ਗੁਰੂ ਦਾ ਖਾਲਸਾ ਖਾਸ ਸੀ, ਗਰੀਬਾਂ ਮਜਲੂਮਾਂ ਦੀ ਰਾਖੀ ਕਰਨ ਵਾਲਾ, ਬੇਗੁਨਾਹਾਂ ਦੀ ਰਾਖੀ ਕਰਨ ਵਾਲਾ ਗੁਰੂ ਦਾ ਖਾਲਸਾ ਸੀ। ਗੁਰੂ ਦਾ ਖਾਲਸਾ ਖਾਸ ਸੀ, ਕਿਉਂਕਿ ਗੁਰੂ ਦਾ ਖਾਲਸਾ ਤਦ ਹੀ ਖਾਸ ਆ, ਤੂੰ ਸਭ ਤੋਂ ਵੱਖ ਆ, ਕੋਈ ਪਾਪ ਨਹੀਂ ਕਰਦਾ। ਅੰਗਰੇਜ਼ਾਂ ਨੇ ਉਸ ਸਮਿਆਂ ਦੇ ਵਿੱਚ ਉੱਥੇ ਪਾਪ ਕਰਨਾ ਸ਼ੁਰੂ ਕੀਤਾ ਸੀ। ਸੱਚਖੰਡ ਹਜੂਰ ਸਾਹਿਬ ਬੱਕਰੇ ਦਾ ਕਤਲ ਕਰਨਾ, ਉਹਦਾ ਖੂਨ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਲਾਣਾ, ਫਿਰ ਇਹ ਪਾਪ ਉਹ ਸਮੇਂ ਅੰਗਰੇਜ਼ਾਂ ਨੇ ਸ਼ੁਰੂ ਕੀਤੇ ਸੀ। ਫਿਰ ਉਸ ਤੋਂ ਬਾਅਦ ਜਦੋਂ ਪੰਜਾਬ ਤੇ ਕਬਜ਼ਾ ਹੋਇਆ, ਉਹ ਸਮੇਂ ਪਟਿਆਲੇ ਵਾਲੇ ਰਾਜਿਆਂ ਹਰਾਮੀਆਂ ਨਾਲ ਰਲ ਕੇ ਬ੍ਰਿਟਿਸ਼ ਹਕੂਮਤ ਨੇ ਹੋਲੇ ਮਹੱਲੇ ਤੇ ਰੰਗ ਲਾਉਣਾ, ਉੱਥੇ ਵੀ ਇਹੀ ਗੁਨਾਹ ਕਰਨੇ, ਭੰਗ ਪੀਣੀ, ਇਹ ਨਸ਼ੇੜੀ ਬਣਾਇਆ ਸੀ ਉਹ ਸਮੇਂ ਇਹਨਾਂ ਨੇ, ਪਟਿਆਲੇ ਵਾਲੇ ਰਾਜਿਆਂ ਨੇ। ਅੱਜ ਨਿਹੰਗ ਕੀ ਕਰਦੇ ਨੇ ਜਿਹੜੇ ਬਣੇ ਹੋਏ ਨੇ, ਉਹੀ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਜਿਹੜਾ ਉਹ ਮੱਥੇ ਤੇ ਲਾ ਲੈਂਦੇ ਨੇ, ਉਵੇਂ ਜਿਵੇਂ ਰੰਗ ਲਾਉਂਦੇ ਨੇ, ਉਵੇਂ ਜਿਵੇਂ ਉਹ ਹੋਲੇ ਮਹੱਲੇ ਤੇ ਕਤਲ ਕਰਦੇ ਨੇ ਬੇਗੁਨਾਹਾਂ ਜਾਨਵਰਾਂ ਦਾ। ਫਿਰ ਖਾਸ ਕਿਵੇਂ ਗੁਰੂ ਦਾ ਖਾਲਸਾ ਰਹਿ ਗਿਆ? ਚਰਚ ਵਾਲੇ ਵੀ ਮਾਸ ਖਾਂਦੇ ਨੇ, ਮੁਸਲਮਾਨ ਵੀ ਖਾਂਦੇ ਨੇ, ਤੇ ਜਿਹੜੇ ਅਖੌਤੀ ਸਿੱਖ ਬਣੇ ਹੋਏ ਨੇ ਉਹ ਵੀ ਖਾਂਦੇ ਨੇ। ਖਾਸ ਕਿਵੇਂ ਰਹਿ ਗਿਆ ਗੁਰੂ ਦਾ ਖਾਲਸਾ? ਗੁਰੂ ਦਾ ਖਾਲਸਾ ਤਦ ਹੀ ਖਾਸ ਆ ਜੇ ਗੁਰੂ ਦੇ ਕਹਿਣੇ 'ਚ ਚੱਲੇਗਾ, ਪਵਿੱਤਰ ਰਹੇਗਾ, ਕਿਸੇ ਬੇਗੁਨਾਹ ਦਾ ਪਾਪ ਨਹੀਂ ਕਰੇਗਾ, ਮਾਰੇਗਾ ਨਹੀਂ ਕਿਸੇ ਬੇਗੁਨਾਹ ਨੂੰ, ਕਿਸੇ ਬੇਗੁਨਾਹ ਦਾ ਖੂਨ ਨਹੀਂ ਪੀਵੇਗਾ। ਜਦ ਬੇਗੁਨਾਹ ਦਾ ਖੂਨ ਪੀਂਦਾ ਤੇ ਉਹ ਗੁਰੂ ਦਾ ਖਾਲਸਾ ਕਿਵੇਂ ਰਹਿ ਗਿਆ ਬਈ? ਗੁਰੂ ਦਾ ਖਾਲਸਾ ਨਹੀਂ ਰਹਿ ਗਿਆ, ਇੱਕ ਲਾਲਚੀ ਰਹਿ ਗਿਆ। ਆਪਣਾ ਦੂਜੇ ਦਾ ਖੂਨ ਪੀ ਕੇ ਆਪਣੇ ਆਪ ਨੂੰ ਤਾਕਤਵੰਦ ਬਣਾਉਣਾ, ਫਿੱਟੇ ਲਾਹਣਤਾ। ਕਿਸੇ ਦਾ ਖੂਨ ਪੀ ਕੇ ਆਪਣੇ ਆਪ ਨੂੰ ਤਾਕਤਵੰਦ ਕਹਿਣਾ, ਫਿੱਟੇ ਲਾਹਣਤਾ। ਪਰ ਇਹ ਖਾਲਸਾ ਨਹੀਂ ਕਰਦਾ ਸੀ, ਇਹ ਕਰਤੂਤਾਂ ਅੰਗਰੇਜ਼ਾਂ ਨੇ ਕਰਨ ਲਾ ਦਿੱਤੀਆਂ, ਅੱਜ ਵੀ ਦੁਨੀਆ ਤੇ ਹੋ ਰਹੀਆਂ ਨੇ। ਹਜ਼ਾਰਾਂ ਲਾਹਣਤਾਂ ਨੇ ਅੱਜ ਸ਼੍ਰੋਮਣੀ ਕਮੇਟੀ ਨੂੰ ਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ, ਮੈਂਬਰਾਂ ਨੂੰ ਹਜ਼ਾਰਾਂ ਕਰੋੜਾਂ ਲਾਹਣਤਾਂ ਨੇ, ਕਰੋੜਾਂ ਲਾਹਣਤਾਂ ਨੇ ਉਹ ਲੋਕਾਂ ਨੂੰ ਜਿਹੜੇ ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡਾ ਦੱਸਦੇ ਨੇ, ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਇਹਨਾਂ ਨੂੰ ਹਜ਼ਾਰਾਂ ਕਰੋੜਾਂ ਲਾਹਣਤਾਂ ਨੇ। ਇਤਿਹਾਸ ਲਾਹਣਤਾਂ ਪਾਉਂਦਾ ਹੀ ਰਹੇਗਾ, ਇਹਨੂੰ ਖਤਮ ਨਹੀਂ ਕਰ ਸਕਦਾ ਕੋਈ ਇਤਿਹਾਸ ਨੂੰ। ਇਤਿਹਾਸ ਇਤਿਹਾਸ ਹੀ ਆ, ਗੁਰੂਆਂ ਦੇ ਸੱਚ ਨੂੰ ਕੋਈ ਨਹੀਂ ਖਤਮ ਕਰ ਸਕਦਾ। ਜੇ ਖਤਮ ਹੋਣਾ ਤਾਂ ਝੂਠ ਨੇ ਹੋਣਾ। ਅਸੀਂ ਪੰਜ ਸਾਲ ਤੋਂ ਇਹ ਰੌਲਾ ਪਾਉਂਦੇ ਆ ਰਹੇ ਹਾਂ ਕਿ ਦੱਸੋ ਇਹ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਇਹ ਜਨਰਲ ਅਡਵਾਇਰ ਦਾ ਲੋਗੋ ਆ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਇਹਨਾਂ ਨੂੰ ਆਏਂ ਆ ਵੀ ਇੱਕੋ ਹੀ ਬੰਦਾ ਬੋਲਦਾ, ਬੋਲੀ ਜਾਣ ਦੋ, ਕਿੰਨਾ ਕੁ ਬੋਲੇਗਾ, ਚੁੱਪ ਕਰ ਜੇਗਾ, ਇੱਕ ਦਿਨ ਆਪਣੇ ਆਪ ਹੀ ਚੁੱਪ ਕਰ ਜੇਗਾ। ਕੀ ਲੋੜ ਪਈ ਆ ਇਹਨੂੰ ਰੋਕਣ ਦੀ? ਬੋਲੀ ਜਾਣ ਦੋ, ਕਿਉਂ ਵਿਰੋਧ ਕਰਨਾ ਇਹਦਾ? ਇਹ ਜੁੱਤੀ ਲਾਉਂਦਾ ਲੋਗੋ ਤੇ ਲਾਈ ਜਾਣ ਦੋ, ਇਹ ਅੱਗ ਲਾਉਂਦਾ ਲੋਗੋ ਨੂੰ ਲਾਈ ਜਾਣ ਦੋ, ਇਹ ਗੋਹਾ ਮਾਰਦਾ ਲੋਗੋ ਤੇ ਮਾਰੀ ਜਾਣ ਦੋ, ਜਨਰਲ ਅਡਵਾਇਰ ਦਾ ਹੀ ਲੋਗੋ ਆ, ਮਾਰੀ ਜਾਣ ਦੋ, ਪਰ ਬੋਲਣਾ ਨਹੀਂ, ਆਪੇ ਚੁੱਪ ਕਰ ਜੂ। ਕਿਉਂਕਿ ਇਹ ਇਤਿਹਾਸ ਤੋਂ ਹੀਣੇ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਭਾਈ ਇਹ ਬੰਦਾ ਕਦੇ ਚੁੱਪ ਨਹੀਂ ਕਰੇਗਾ। ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਬੋਲਣ ਲਾਇਆ ਇਹ ਬੰਦੇ ਨੂੰ। ਗੁਰੂ ਦੀ ਸੰਗਤ ਤੇ ਸੋਨੂੰ ਦੱਸ ਦਈਏ, ਤੁਸੀਂ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਮੈਨੂੰ ਕਿਤੇ ਦੇਖਿਆ ਬੋਲਦੇ ਨੂੰ? ਨਹੀਂ ਬੋਲਦਾ ਸੀ। ਦੋ ਹਜ਼ਾਰ ਉੱਨੀ ਚ ਜਦੋਂ ਕਰੋਨਾ ਆਇਆ, ਮਹਾਮਾਰੀ ਸ਼ੁਰੂ ਹੋਈ ਆ, ਜਦੋਂ ਦੇਖਦੇ ਸੀ TV ਤੇ ਕਿ ਉੱਧਰ ਵੀ ਲਾਸ਼ਾਂ ਜਾਂਦੀਆਂ ਨੇ, ਉੱਧਰ ਵੀ ਬੰਦੇ ਮਰਦੇ ਨੇ, ਉੱਧਰ ਵੀ ਬੰਦੇ ਮਰਦੇ ਨੇ, ਲੋਕਡਾਊਨ ਹੋ ਗਿਆ, ਅੰਦਰ ਵੜ ਕੇ ਬੈਠਣਾ ਪੈ ਗਿਆ, ਤੇ ਉਸ ਸਮੇਂ ਦਾਸ ਨੇ ਮੌਤ ਨੇੜਿਓਂ ਦੇਖੀ। ਜਦ ਮੌਤ ਨੇੜਿਓਂ ਦੇਖੀ, ਸੋਚਿਆ ਕਿ ਤੈਂ ਦੁਨੀਆ ਤੇ ਆ ਕੇ ਕੀਤਾ ਕੀ ਆ, ਕੀ ਕੀਤਾ ਤੈਂ ਦੁਨੀਆ ਤੇ ਆ ਕੇ? ਆਪਣੇ ਆਪ ਨੂੰ ਮੈਂ ਪੁੱਛਿਆ ਕਿ ਜੇ ਤੂੰ ਅੱਜ ਮਰ ਜਾਣਾ ਤੇ ਕੀ ਕਰਿਆ? ਕੱਖ ਵੀ ਨਹੀਂ।
ਕੱਖ ਵੀ ਨਹੀਂ ਕੀਤਾ ਤੈਂ। ਲਾਹਣਤਾਂ ਤੈਨੂੰ, ਆਪਣੇ ਆਪ ਨੂੰ ਲਾਹਣਤਾਂ ਪਾਈਆਂ, ਕਿਉਂਕਿ ਅਸੀਂ ਇਤਿਹਾਸ ਤੋਂ ਹਟ ਗਏ ਹਾਂ ਪਿੱਛੇ। ਸਾਡੇ ਸਿਰਫ ਪੈਸਾ, ਚੌਧਰਾਂ, ਇਹ ਗੰਦਗੀ ਰਹਿ ਗਈ ਆ ਸਾਡੇ ਪੱਲੇ, ਸੱਚ ਤੋਂ ਹਟ ਗਏ ਹਾਂ। ਉਸ ਵੇਲੇ ਮੌਤ ਨੇ ਦੱਸਿਆ ਵੀ ਭਾਈ ਤੈਂ ਕਰਨਾ ਕੀ ਸੀ, ਤੂੰ ਕਰਕੇ ਕੀ ਜਾ ਰਿਹਾ ਦੁਨੀਆ ਤੋਂ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਖੜਿਆ, ਰੈਂਟਨ ਗੁਰਦੁਆਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ ਕੇ ਅਰਦਾਸ ਕੀਤੀ ਕਿ ਪ੍ਰਮਾਤਮਾ ਮੈਨੂੰ ਨਵਾਂ ਜੀਵਨ ਦੇ ਦੇ, ਮੈਨੂੰ ਜ਼ਿੰਦਗੀ ਦੇ ਦੇ, ਮੈਂ ਤੇਰੇ ਇਤਿਹਾਸ ਦਾ ਜਾਣੂ ਕਰਾਉਂਗਾ ਸੰਗਤ ਨੂੰ। ਰੱਬ ਨੇ ਉਦਣ ਨਵਾਂ ਜੀਵਨ ਦਿੱਤਾ। ਦਾਸ ਉਦੋਂ ਤੋਂ ਲੈ ਕੇ ਅੱਜ ਤੀਕਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਦੱਸਣ ਲੱਗਿਆ ਹੋਇਆ ਅੱਜ ਤੀਕਰ। ਮੈਂ ਮਰ ਜਾਂਗਾ, ਕੋਈ ਹੋਰ ਜਨਮ ਲੈ ਲੇਗਾ, ਕੋਈ ਹੋਰ ਆ ਜਾਏਗਾ ਸਾਹਮਣੇ, ਕਿਉਂਕਿ ਪਰਮਾਤਮਾ ਜਦੋਂ ਕਿਰਪਾ ਕਰਦਾ ਨਾ, ਨਾ ਬੰਦੇ ਨੂੰ ਮੌਤ ਤੋਂ ਡਰ ਲੱਗਦਾ, ਨਾ ਬੰਦੇ ਨੂੰ ਕੋਈ ਖਰੀਦ ਸਕਦਾ ਪੈਸੇ ਨਾਲ, ਨਾ ਕੋਈ ਡਰਾ ਸਕਦਾ, ਕਿਸੇ ਦੀ ਔਕਾਤ ਨਹੀਂ ਕੋਈ ਡਰਾ ਦੇਵੇ ਜਾਂ ਪੈਸੇ ਨਾਲ ਖਰੀਦ ਲਵੇ। ਕਿਉਂਕਿ ਜਦੋਂ ਪਰਮਾਤਮਾ ਦੇ ਨਾਲ ਤੁਹਾਡੀ ਅੱਖ ਲੱਗ ਗਈ ਹੈ ਨਾ, ਪਰਮਾਤਮਾ ਨੂੰ ਤੁਸੀਂ ਸਮਝ ਲਿਆ, ਫਿਰ ਤੁਹਾਨੂੰ ਕੋਈ ਦੁਨੀਆ ਤੇ ਜੰਮਿਆ ਨਹੀਂ ਹੈਗਾ ਜੋ ਤੁਹਾਨੂੰ ਡਰਾ ਦੇਵੇ ਜਾਂ ਤੁਹਾਨੂੰ ਖਰੀਦ ਲਵੇ। ਕਿਉਂਕਿ ਤੁਸੀਂ ਵਿਕਾਊ ਨਹੀਂ ਰਹਿੰਦੇ। ਵਿਕਾਊ ਉਦੋਂ ਤੱਕ ਰਹਿੰਦੇ ਹੋ ਜਦੋਂ ਤੱਕ ਤੁਸੀਂ ਰੱਬ ਤੋਂ ਦੂਰ ਹੋ। ਅੱਜ ਵਿਕਾਊ ਆ ਸ਼੍ਰੋਮਣੀ ਕਮੇਟੀ, ਜੋ ਕਿ ਗੁਰੂ ਦੀ ਗੋਲਕ ਖਾ ਖਾ ਕੇ ਗੋਗੜਾਂ ਪਾਲੀ ਜਾਂਦੀ ਆ ਤੇ ਅੱਗੇ ਉਹਨਾਂ ਦੀਆਂ ਵੀ ਗੋਗੜਾਂ ਪਾਲ ਰਹੀ ਆ ਜੋ ਅਖੌਤੀ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਬਣੀਆਂ ਹੋਈਆਂ ਨੇ, ਗੁਰਦੁਆਰੇ ਦੀਆਂ ਕਮੇਟੀਆਂ ਨੇ ਦੁਨੀਆ ਤੇ। ਆਹ ਦੇਖੋ, ਕੋਈ ਕਹਿ ਨਹੀਂ ਸਕਦਾ ਸ਼੍ਰੋਮਣੀ ਕਮੇਟੀ ਨੂੰ। ਤੁਸੀਂ ਸੰਗਤੇ TV ਦੀ ਸਕਰੀਨ ਤੇ ਦੇਖੋ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਆਹ ਪੌੜੀਆਂ ਦੇ ਅੰਦਰ ਨਾ ਇਤਿਹਾਸ ਲਿਖਿਆ ਹੋਇਆ। ਇਹ ਪੌੜੀਆਂ ਦਰਬਾਰ ਸਾਹਿਬ ਦੇ ਅੰਦਰ ਨੇ। ਜਦੋਂ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ ਤੇ ਉਹਦੇ ਚਾਰ ਗੇਟ ਨੇ, ਜਿਹੜਾ ਪਹਿਲਾ ਮੇਨ ਗੇਟ ਆ ਉਹਦੇ ਅੰਦਰ ਵੜਦਿਆਂ ਨੂੰ ਹੀ ਇਹ ਪੌੜੀਆਂ ਆਉਂਦੀਆਂ ਨੇ। ਪੌੜੀਆਂ ਨੂੰ ਹਮੇਸ਼ਾ ਲਈ ਜਿੰਦਾ ਲਾ ਕੇ ਰੱਖਦੀ ਆ ਸ਼੍ਰੋਮਣੀ ਕਮੇਟੀ। ਕਿਉਂ ਲਾ ਕੇ ਰੱਖਦੀ ਆ? ਕਿਉਂਕਿ ਇੱਥੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਠਾਰ੍ਹਵੀਂ ਸਦੀ 'ਚ ਲਿਖਵਾਇਆ ਸੀ। ਕਦੇ ਗਏ ਹੋ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ? ਉਹ ਇਹ ਅਰਦਾਸ 'ਚ ਕਹਿੰਦੇ ਨੇ ਕਿ ਜਿਹੜੇ ਧਾਮ ਵਿਛੜ ਗਏ ਨੇ, ਦੂਰ ਹੋ ਗਏ ਨੇ, ਉਹ ਧਾਮਾਂ ਦੇ ਦਰਸ਼ਨ ਦਿਦਾਰੇ ਕਰਵਾਵੋ, ਪਰ ਜਿਹੜੀਆਂ ਪੌੜੀਆਂ ਨੂੰ ਜਿੰਦਾ ਲਾਇਆ, ਕਦੇ ਇਹਦੀ ਅਰਦਾਸ 'ਚ ਗੱਲ ਕੀਤੀ ਆ? ਕਦੇ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਵਿਰੋਧ ਕੀਤਾ ਵੀ ਭਾਈ ਪੌੜੀਆਂ ਨੂੰ ਜਿੰਦਾ ਕਿਉਂ ਲਾਇਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਕਿਉਂ ਨਹੀਂ ਪੜ੍ਹਨ ਨੂੰ ਦਿੰਦੇ? ਕਦੇ ਕਿਸੇ ਸਿੱਖ ਜਥੇਬੰਦੀ ਨੇ ਕਿਹਾ? ਕਦੇ ਕਿਸੇ ਨਿਹੰਗ ਜਥੇਬੰਦੀ ਨੇ ਕਿਹਾ? ਨਹੀਂ ਕਹਿੰਦੇ, ਨਹੀਂ ਕਹਿੰਦੇ, ਕਿਉਂਕਿ ਇਹਨਾਂ ਨੇ ਤਾਂ ਸਿਰਫ ਪੈਸਾ ਇਕੱਠਾ ਕਰਨਾ, ਬਕਾਊ ਲਾਣਾ, ਇਹ ਬਕਾਊ ਲਾਣਾ। ਮਰ ਜਾਣਾ ਇਹਨਾਂ ਨੇ ਐਵੇਂ ਜਿਵੇਂ ਐਵੇਂ ਹੀ ਮਰ ਜਾਣਾ। ਨਿਤਨੇਮ ਵੀ ਕਰਦੇ ਨੇ, ਪਾਠ ਵੀ ਕਰਦੇ ਨੇ, ਕਿੰਨਾ ਪਾਠ ਹੁੰਦਾ ਦਰਬਾਰ ਸਾਹਿਬ ਦੇ ਅੰਦਰ। ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਸੁਣਦੇ ਤਾਂ ਹੋਣਗੇ ਹੀ, ਪਰ ਅਮਲ ਨਹੀਂ ਕਰਦੇ। ਪਾਠ ਕਰਦੇ ਤਾਂ ਹੋਣਗੇ ਹੀ, ਅਮਲ ਨਹੀਂ ਕਰਦੇ। ਪਾਠ ਵੀ ਕਰਦੇ ਨੇ, ਸੁਣਦੇ ਵੀ ਨੇ, ਹਾਏ ਓਏ ਰੱਬਾ, ਪਰ ਅਮਲ ਨਹੀਂ ਕਰਦੇ। ਗੁਰੂਆਂ ਦੇ ਇਤਿਹਾਸ ਨੂੰ ਜਿੰਦਾ ਲਾ ਰੱਖਿਆ। ਗੁਰੂਆਂ ਦੇ ਇਤਿਹਾਸ ਜਿੱਥੇ ਲਿਖਿਆ ਸੀ, ਮਹਾਰਾਜਾ ਰਣਜੀਤ ਸਿੰਘ ਨੇ ਲਿਖਾਇਆ ਸੀ, ਉਹ ਪੌੜੀਆਂ ਨੂੰ ਜਿੰਦਾ ਲਾ ਰੱਖਿਆ। ਗੱਲਾਂ ਕਰਦੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ, ਪਰ ਇਹ ਪਾਪੀ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਲਿਖਾਇਆ ਹੋਇਆ ਪੌੜੀਆਂ ਦੇ ਅੰਦਰ, ਉਹਨਾਂ ਨੂੰ ਜਿੰਦਾ ਲਾ ਰੱਖਿਆ। ਇਹ ਦੁਸ਼ਟਿਆਂ ਹੋਇਆਂ ਨਰਕੀਆਂ ਨੇ, ਇਹ ਨਰਕੀ ਨੇ, ਨਰਕੀ। ਅੱਜ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨਰਕ ਭੋਗਦੀਆਂ ਨੇ, ਨਰਕੀ ਨੇ, ਕਿਉਂਕਿ ਗੁਰੂਆਂ ਤੋਂ ਸਿੱਖਿਆ ਕੁਛ ਨਹੀਂ, ਗੁਰਬਾਣੀ ਤੋਂ ਇਹਨਾਂ ਨੇ ਸਿੱਖਿਆ ਕੱਖ ਨਹੀਂ। ਨੀਵੀਂ ਪਾ ਪਾ ਸੁਣਦੇ ਨੇ, ਸਟੇਜਾਂ ਤੋਂ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ। ਕਿੰਨੇ ਦੁਨੀਆ ਤੇ ਪ੍ਰਚਾਰਕ ਨੇ, ਤੁਰੇ ਫਿਰਦੇ ਨੇ ਹਲ ਹਲ ਕਰਦੇ, ਉੱਥੇ ਪ੍ਰਚਾਰਕ ਆ ਗਿਆ, ਉੱਥੇ ਪ੍ਰਚਾਰਕ ਆ ਗਿਆ, ਵੱਡਾ ਕੀਰਤਨੀ ਜੱਥਾ ਆ ਗਿਆ, ਵੱਡਾ ਕੀਰਤਨੀ ਜੱਥਾ ਆ ਗਿਆ। ਲਾਹਨਤਾਂ ਕਰੋੜਾਂ ਹਜ਼ਾਰਾਂ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਤਿਹਾਸ ਨੂੰ ਬੇਇਤਿਹਾਸ ਕੀਤਾ, ਜੋ ਅੱਜ ਵੀ ਇਤਿਹਾਸ ਨੂੰ ਬੇਇਤਿਹਾਸ ਕਰਦੇ ਨੇ। ਕਰੋੜਾਂ ਲਾਹਨਤਾਂ। ਇਹਨਾਂ ਦਾ ਦੁਨੀਆ ਤੇ ਆਉਣਾ ਡੰਗਰਾਂ ਬਰੋਬਰ ਆ। ਜਿੱਦਾਂ ਡੰਗਰ ਪਸ਼ੂ ਆ ਕੇ ਦੁਨੀਆ ਤੋਂ ਚਲੇ ਗਏ, ਉਵੇਂ ਜਿਵੇਂ ਇਹਨਾਂ ਨੇ ਪਸ਼ੂਆਂ ਵਾਂਗੂ ਆ ਕੇ ਚਲੇ ਜਾਣਾ। ਪੈਸਾ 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 ਪੈਸਾ, ਇੱਕ ਆਹ ਬਣਾ ਲਿਆ, ਉਹ ਬਣਾ ਲਿਆ, ਪੈਸਾ ਪੈਸਾ ਪੈਸਾ। ਬਿਮਾਰੀਆਂ ਦੇ ਮਾਰੇ ਹੋਏ, ਸਟੇ ਹੋਏ, ਬੁਛੇ ਹੋਏ ਇਹ ਲੋਕ ਨੇ ਜੋ ਇਤਿਹਾਸ ਨੂੰ ਬੇਇਤਿਹਾਸ ਕਰਦੇ ਨੇ। ਸਾਡੀ ਵੀਡੀਓ ਨੂੰ ਕੋਈ ਘੱਟ ਦੇਖੇ ਨਾ ਦੇਖੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਟੀ ਆਰ ਪੀ ਲਈ ਨਹੀਂ ਇਹ ਬਣਾਈ ਜਾਂਦੀ। ਅਸੀਂ ਵੀਡੀਓ ਟੀ ਆਰ ਪੀ ਦੇ ਲਈ, ਜ਼ਿਆਦਾ ਦੇਖਣ ਦੇ ਲਈ ਨਹੀਂ ਬਣਾਉਂਦੇ, ਇਤਿਹਾਸ ਦੀ ਗੱਲ ਕਰਦੇ ਹਾਂ। ਜਿਹਨੂੰ ਚੰਗਾ ਲੱਗਦਾ ਸੁਣੋ, ਨਹੀਂ ਚੰਗਾ ਲੱਗਦਾ ਨਾ ਸੁਣੋ, ਉਹ ਤੁਹਾਡੀ ਮਰਜ਼ੀ ਆ। ਪਰ ਇਹ ਤੇ ਵਿਚਾਰ ਜ਼ਰੂਰ ਕਰੋ ਗੁਰੂ ਦੀ ਇਹ ਸੰਗ ਤੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਖਾਲਸਾ ਵੀ ਵਾਹਿਗੁਰੂ ਦਾ ਹਮੇਸ਼ਾ, ਫਤਿਹ ਵੀ ਵਾਹਿਗੁਰੂ ਦੀ ਰਹਿਣੀ ਆ।